Hello students, this is Gurpreet. Welcome to my YouTube channel D Studies. ਅੱਜ ਦਾ ਆਪਣਾ ਇਹ ਵੀਡੀਓ ਰਹਿਣ ਵਾਲਾ ਹੈ ਗਰਮੀ ਦੀਆਂ ਛੁੱਟੀਆਂ ਦਾ ਕੰਮ, ਜੋ ਕਿ ਕਲਾਸ ਹੈ 10th ਆਪਣੀ ਤੇ ਸਬਜੈਕਟ ਆਪਣਾ ਸਮਾਜਿਕ ਸਿੱਖਿਆ ਯਾਨੀ ਕਿ SST ਦਾ ਰਹਿਣ ਵਾਲਾ ਹੈ। ਤਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਗਰਮੀ ਦੀਆਂ ਛੁੱਟੀਆਂ ਦੇ ਹੋਮਵਰਕ ਦੇ ਰਿਗਾਰਡਿੰਗ। ਕਲਾਸ 10th, subject ਹੈਗਾ ਆਪਣਾ SST ਯਾਨੀ ਕਿ ਸਮਾਜਿਕ ਸਿੱਖਿਆ। ਤਾਂ ਨੰਬਰ 1 ਤੇ ਹਰ ਵਿਦਿਆਰਥੀ ਆਪਣੇ ਜ਼ਿਲ੍ਹੇ ਰਾਜ ਨਾਲ ਸੰਬੰਧਿਤ ਇਤਿਹਾਸਿਕ ਧਾਰਮਿਕ ਸਥਾਨਾਂ ਦੀ ਯਾਤਰਾ ਕਰਨ ਉਪਰੰਤ ਉਸ ਸੰਬੰਧੀ 10 ਵਾਕ ਲਿਖੇ ਜਾਣ। ਤਾਂ ਜਿਹੜੇ ਕਿ ਹਰ ਸਟੂਡੈਂਟ ਦੇ ਵੱਲੋਂ ਜੋ ਕਿ ਕਿਸੇ ਵੀ ਹਿਸਟੋਰੀਕਲ ਪਲੇਸ ਤੇ ਜਾਣਾ, ਉਸ ਦੀ ਯਾਤਰਾ ਕਰਨੀ ਆ ਤੇ ਉਸ ਦੇ ਬਾਰੇ ਕੀ ਆ, ਤੁਸੀਂ 10 ਵਾਕ ਲਿਖਣੇ ਹੈਗੇ, ਤਾਂ ਕਿ ਇਹ ਤੁਹਾਡਾ ਛੁੱਟੀਆਂ ਦਾ ਕੰਮ ਹੈ, ਜਿਸ ਵਿੱਚ ਤੁਸੀਂ ਲਿਖੋਗੇ ਕਿ ਤੁਸੀਂ ਕਿੰਨੇ ਟਾਈਮ ਵਿੱਚ ਉੱਥੇ ਪਹੁੰਚੇ, ਕਦੋਂ ਗਏ ਤੇ ਕੀ ਕੀ ਤੁਸੀਂ ਉੱਥੇ ਦੇਖਿਆ, ਸਾਰਾ ਕੁਛ ਇਹ ਤੁਸੀਂ ਲਿਖੋਗੇ। ਤਾਂ ਇਹ ਤੁਹਾਡਾ ਜੋ ਕਿ ਨੰਬਰ 1 ਕੰਪਲੀਟ ਹੋ ਜਾਵੇਗਾ। ਨੈਕਸਟ ਹੈ ਨੰਬਰ 2 ਤੇ ਕੁਦਰਤੀ ਆਫਤਾਂ ਸੰਬੰਧੀ ਤਸਵੀਰਾਂ ਇਕੱਠੀਆਂ ਕਰਕੇ ਇੱਕ ਕੋਲਾਜ ਬਣਾਇਆ ਜਾਵੇ। ਤਾਂ ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਸੀਂ ਇਹ ਕੋਲਾਜ ਕਿਵੇਂ ਬਣਾਉਣਾ ਗਾ ਤੇ ਕਿਹੋ ਜਿਹੀਆਂ ਤੁਸੀਂ ਤਸਵੀਰਾਂ ਜੋ ਕਿ ਇਕੱਠੀਆਂ ਕਰਨੀਆਂ ਗਾ। ਠੀਕ ਹੈ ਜੀ, ਮੈਂ ਤੁਹਾਨੂੰ ਹੈਲਪ ਕਰ ਦਿੰਦੀ ਹਾਂ ਤੁਹਾਨੂੰ ਇਹਦੇ ਵਿੱਚ। ਹਾਂਜੀ, ਤਾਂ ਇਹ ਕੁਦਰਤੀ ਆਫਤਾਂ ਸੰਬੰਧੀ ਸਾਰੀਆਂ ਜੋ ਤਸਵੀਰਾਂ ਨੇ, ਪਿਕਚਰਸ ਨੇ, ਤੁਸੀਂ ਇਸ ਤਰ੍ਹਾਂ ਦੀਆਂ ਤਸਵੀਰਾਂ ਇਕੱਠੀਆਂ ਕਰਨੀਆਂ। ਇਹ ਤੁਸੀਂ ਗੂਗਲ ਤੋਂ ਡਾਊਨਲੋਡ ਕਰ ਸਕਦੇ ਹੋਗੇ। ਤਾਂ ਇਹਦੇ ਇੱਕ ਤਾਂ ਇਸ ਤਰ੍ਹਾਂ ਤੁਸੀਂ ਇਕੱਠੀਆਂ ਕਰਕੇ ਇੱਕ ਕੋਲਾਜ ਬਣਾਉਣਾ ਗਾ ਤੇ ਉਸ ਦੇ ਬਾਰੇ ਲਿਖਣਾ ਵੀ ਆ ਵੀ ਇਹ ਕਿਹੜਾ ਮਤਲਬ ਕਿ ਆਫਤ ਹੈ, ਕਿਹੜੀ ਆਫਤ ਹੈ। ਠੀਕ ਹੈ ਜੀ, ਇਹ ਸਾਰੀਆਂ ਕੁਦਰਤੀ ਆਫਤਾਂ ਨਾਲ ਸੰਬੰਧਿਤ ਪਿਕਚਰਸ ਨੇ। ਨੈਕਸਟ ਹੈ, ਇੱਕ ਮਿੰਟ, ਹਾਂਜੀ, ਮਿੰਟਾਂ ਦੀ, ਸੌਰੀ, ਨੰਬਰ 3 ਤੇ ਹੇਠ ਲਿਖੇ ਕਿਸੇ ਇੱਕ ਵਿਸ਼ੇ ਤੇ ਪੋਸਟਰ ਜਾਂ ਚਾਰਟ ਬਣਾਉਣਾ ਤੁਸੀਂ, ਜਿਵੇਂ ਮਿੱਟੀ ਦੀਆਂ ਕਿਸਮਾਂ, ਖੇਤਰ ਅਤੇ ਉੱਥੇ ਪਾਈਆਂ ਜਾਣ ਵਾਲੀਆਂ ਫਸਲਾਂ ਨੂੰ ਦਰਸਾਉਂਦਾ ਚਾਰਟ। ਨੰਬਰ 2 ਤੇ ਭਾਰਤ ਵਿੱਚ ਜੀਵ ਰੱਖਾਂ ਦੀ ਖੇਤਰਾਂ ਸੰਬੰਧੀ ਚਾਰਟ। ਨੰਬਰ 3 ਤੇ ਆਧੁਨਿਕ ਮੁਦਰਾ ਦੇ ਵੱਖ-ਵੱਖ ਰੂਪਾਂ ਨੂੰ ਦਰਸਾਉਂਦਾ ਚਾਰਟ ਜਾਂ ਪੋਸਟਰ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਸੰਬੰਧੀ ਚਾਰਟ ਤੇ ਭਾਰਤੀ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਪੋਸਟਰ। ਇਹ ਤੁਸੀਂ ਇਹਨਾਂ ਵਿੱਚੋਂ ਇੱਕ ਚਾਰਟ ਜੋ ਕਿ ਤਿਆਰ ਕਰਨਾ ਹੈ ਸਾਰੇ ਟੌਪਿਕਸ ਦੇ ਵਿੱਚੋਂ। ਤਾਂ ਮੈਂ ਤੁਹਾਨੂੰ ਪਹਿਲਾਂ ਦਿਖਾ ਦੇਵਾਂ ਮਿੱਟੀ ਦੀਆਂ ਕਿਸਮਾਂ ਬਾਰੇ ਜਿਹੜਾ ਤੁਸੀਂ ਚਾਰਟ ਬਣਾ ਸਕਦੇ ਹੋ, ਉਹ ਕਿਸ ਤਰ੍ਹਾਂ ਦਾ ਬਣਾ ਸਕਦੇ ਹੋਗੇ। ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹੈਗੀ ਇੱਥੇ।
ਹਾਂਜੀ, ਇਹ types of soil in India, ਤਾਂ ਇਹ ਤੁਹਾਡੀ ਜੋ ਕਿ ਮਿੱਟੀ ਦੀਆਂ ਕਿਸਮਾਂ, ਜਿਵੇਂ ਕਿ mountain soil, alluvial soil, red soil, black soil, laterite soil, desert soil, ਇਹ ਸਾਰੀਆਂ ਤੁਹਾਡੀਆਂ ਮਿੱਟੀ ਦੀਆਂ ਕਿਸਮਾਂ ਗਾ ਤੇ ਨਾਲ ਇਹ 'ਤੇ ਸ਼ੋਅ ਵੀ ਕਰਿਆ ਹੋਇਆ ਵੀ ਕਿਹੜੀ ਫਸਲ ਕਿਹੜੀ ਮਿੱਟੀ 'ਤੇ ਉੱਗਦੀ ਹੈਗੀ। ਠੀਕ ਹੈ ਜੀ। ਇਹ ਤੁਹਾਡਾ ਜੋ ਕਿ ਮਿੱਟੀ ਦੀਆਂ ਕਿਸਮਾਂ ਦਾ ਚਾਰਟ ਆ। ਇਸ ਤਰ੍ਹਾਂ ਦਾ ਤੁਸੀਂ ਚਾਰਟ ਤਿਆਰ ਕਰ ਸਕਦੇ ਹੋਗੇ। ਨੈਕਸਟ ਆਪਾਂ ਦੇਖਦੇ ਹਾਂ ਚਾਰਟ ਕਿਹੜਾ ਗਾ, ਭਾਰਤ ਵਿੱਚ ਜੀਵ ਰੱਖਾਂ ਖੇਤਰਾਂ ਸੰਬੰਧੀ ਚਾਰਟ। ਨੈਕਸਟ ਹੈਗਾ ਆਧੁਨਿਕ ਮੁਦਰਾ ਦੇ ਵੱਖ-ਵੱਖ ਰੂਪਾਂ ਨੂੰ ਦਰਸਾਉਂਦਾ ਚਾਰਟ ਜਾਂ ਪੋਸਟਰ। ਇਹ ਦੋਨੋਂ ਆਪਾਂ ਡਿਸਕਸ ਕਰ ਲੈਂਦੇ ਹਾਂ। ਹਾਂਜੀ, ਆਹ ਜੀਵ ਰੱਖਿਆ ਦੀ ਜੋ ਕਿ ਸੰਬੰਧੀ ਚਾਰਟ ਹੈਗਾ, ਇਹ ਤੁਸੀਂ ਗੂਗਲ ਤੋਂ ਪਿਕਚਰਸ ਡਾਊਨਲੋਡ ਕਰ ਸਕਦੇ ਹੋ ਇਹਦੀਆਂ। ਇਹ ਤੁਹਾਡਾ ਚਾਰਟ ਹੈਗਾ, ਇਸ ਤਰ੍ਹਾਂ ਤੁਸੀਂ ਇਹਦਾ ਚਾਰਟ ਬਣਾ ਸਕਦੇ ਹੋਗੇ। ਨੈਕਸਟ ਆਧੁਨਿਕ ਤਸਵੀਰਾਂ ਵਾਲਾ ਵੀ ਮੈਂ ਤੁਹਾਨੂੰ ਸ਼ੋਅ ਕਰ। ਹਾਂਜੀ, ਤਾਂ ਇਹ ਤੁਹਾਡਾ ਜੋ ਕਿ ਆਧੁਨਿਕ ਮੁਦਰਾ ਦੀ ਪਿਕਚਰਸ ਨੇ, ਇਹ ਤੁਸੀਂ ਗੂਗਲ ਤੋਂ ਡਾਊਨਲੋਡ ਕਰਕੇ ਇਹਦਾ ਚਾਰਟ ਬਣਾ ਸਕਦੇ ਹੋਗੇ। ਠੀਕ ਹੈ ਜੀ। ਹਾਂਜੀ, ਨੈਕਸਟ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਜੋ ਕਿ ਸਿੱਖਿਆਵਾਂ ਤੇ ਭਾਰਤੀ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਪੋਸਟਰ, ਇਹ ਵੀ ਆਪਾਂ ਡਿਸਕਸ ਕਰ ਲੈਂਦੇ ਹੈਗੇ। ਹਾਂਜੀ, ਤਾਂ ਇਹ ਗੁਰੂ ਨਾਨਕ ਦੇਵ ਜੀ ਦੀਆਂ ਜੋ ਕਿ ਟੀਚਿੰਗਸ ਦੇ ਨਾਲ ਸੰਬੰਧਿਤ ਜੋ ਕਿ ਪੋਸਟਰ ਹੈਗਾ, ਇਹ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋਗੇ ਪਿਕਚਰ ਐਡ ਕਰਕੇ। ਠੀਕ ਹੈ ਜੀ। ਇੱਕ ਸਾਈਡ ਤੁਸੀਂ ਪਿਕਚਰ ਸ਼ੋ ਕਰ ਸਕਦੇ ਹੋ ਤੇ ਨਾਲ ਤੁਸੀਂ ਰਾਈਟ ਔਨ ਕਰ ਸਕਦੇ ਹੋਗੇ। ਪੰਜਾਬੀ ਵਾਲੇ ਬੱਚੇ ਪੰਜਾਬੀ 'ਚ ਕਰਨਗੇ ਤੇ ਇੰਗਲਿਸ਼ ਵਾਲੇ ਬੱਚੇ ਇੰਗਲਿਸ਼ ਦੇ ਵਿੱਚ ਕਰਨਗੇ। ਠੀਕ ਹੈ ਜੀ। ਨੈਕਸਟ ਹੈਗਾ ਨੰਬਰ 4 ਤੇ ਭਾਰਤੀ ਨਾਗਰਿਕਾਂ ਦੇ ਕਰਤੱਵਾਂ ਸੰਬੰਧੀ ਮਾਈਂਡ ਮੈਪ ਤਿਆਰ ਕੀਤਾ ਜਾਵੇ। ਹਾਂਜੀ, ਤਾਂ ਤੁਸੀਂ ਇਸ ਤਰ੍ਹਾਂ ਦਾ ਇੱਕ ਮਾਈਂਡ ਮੈਪ ਤਿਆਰ ਕਰ ਸਕਦੇ ਹੋਗੇ ਭਾਰਤੀ ਕਰਤੱਵਾਂ ਦੇ ਪ੍ਰਤੀ, ਫੰਡਾਮੈਂਟਲ ਡਿਊਟੀਜ਼। ਠੀਕ ਹੈ ਜੀ। ਨੈਕਸਟ ਇੱਕ ਹੋਰ ਦੇਖ ਲਓ ਇਸ ਤਰ੍ਹਾਂ। ਨੈਕਸਟ ਹੈਗਾ ਅਪ੍ਰੈਲ ਅਤੇ ਮਈ ਦੌਰਾਨ ਕਰਵਾਏ ਗਏ ਪਾਠਾਂ ਨਾਲ ਸੰਬੰਧਿਤ ਸਹੀ, ਗਲਤ, ਖਾਲੀ ਸਥਾਨ, ਸਹੀ ਮਿਲਾਨ ਅਤੇ ਛੋਟੇ ਵੱਡੇ ਪ੍ਰਸ਼ਨ ਉੱਤਰ ਯਾਦ ਕੀਤੇ ਜਾਣ। ਤਾਂ ਜੋ ਜੋ ਤੁਹਾਡਾ ਅਪ੍ਰੈਲ ਤੇ ਮਈ ਦਾ ਸਿਲੇਬਸ ਆ, ਉਸ ਦੇ ਤੁਸੀਂ ਸਹੀ, ਗਲਤ, ਖਾਲੀ ਸਥਾਨ, ਸਹੀ ਮਿਲਾਨ ਤੇ ਜੋ ਕਿ ਛੋਟੇ ਤੇ ਵੱਡੇ ਕੁਐਸਚਨ ਆਨਸਰ ਆ, ਉਹਨਾਂ ਨੂੰ ਤੁਸੀਂ ਯਾਦ ਕਰਨਾ ਗਾ ਡਿਊਰਿੰਗ ਹੌਲੀਡੇ। ਨੈਕਸਟ ਹੈ ਨੰਬਰ 6 ਤੇ ਭਾਰਤ ਦੇ ਖਾਲੀ ਰਾਜਨੀਤਿਕ ਨਕਸ਼ੇ ਵਿੱਚ ਭਾਰਤ ਦੇ ਰਾਜ ਅਤੇ ਰਾਜਧਾਨੀਆਂ ਨੂੰ ਭਰਿਆ ਜਾਵੇ ਤੇ ਨਾਲ ਸੰਬੰਧਿਤ ਨਕਸ਼ਿਆਂ ਦਾ ਵੀ ਅਭਿਆਸ ਕੀਤਾ ਜਾਵੇ। ਤਾਂ ਜੋ ਤੁਹਾਨੂੰ ਇੱਕ ਰਾਜ ਤੇ ਰਾਜਧਾਨੀਆਂ ਦਾ ਨਕਸ਼ਾ ਦਿੱਤਾ ਗਿਆ ਤੇ ਉਹਦੇ ਨਾਲ ਸੰਬੰਧਿਤ ਜੋ ਪਾਠ ਨੇ, ਉਹਨਾਂ ਦੇ ਵੀ ਤੁਸੀਂ ਅਭਿਆਸ, ਜੋ ਕਿ ਨਕਸ਼ੇ ਨਾਲ ਰਿਲੇਟਡ ਅਭਿਆਸ ਆ, ਉਹ ਤੁਸੀਂ ਯਾਦ ਪ੍ਰੈਕਟਿਸ ਕਰਨੀ ਹੈਗੀ। ਤਾਂ ਇਹ ਰਾਜ ਤੇ ਰਾਜਧਾਨੀ ਤੁਸੀਂ ਕਿਵੇਂ ਫਿਲ ਕਰਨਾ, ਇਹ ਮੈਂ ਤੁਹਾਨੂੰ ਦੱਸ ਦਿੰਨੀ ਆ, ਆਈਡੀਆ ਦੇ ਦਿੰਨੀ ਆ। ਹਾਂਜੀ, ਤਾਂ ਇਹ ਇਸ ਤਰ੍ਹਾਂ ਤੁਸੀਂ ਇੱਕ ਖਾਲੀ ਨਕਸ਼ਾ ਲੈ ਕੇ ਉਸ ਵਿੱਚ ਜੋ ਕਿ ਆਪਣੀਆਂ ਰਾਜ ਤੇ ਰਾਜਧਾਨੀਆਂ ਭਾਰਤ ਦੀਆਂ, ਉਹਨਾਂ ਨੂੰ ਤੁਸੀਂ ਫਿਲ ਕਰਨਾ ਹੈ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹੋ ਅਤੇ ਚੈਨਲ ਤੇ ਬਣੇ ਰਹੋ। ਅਗਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸ ਦੇ ਨਾਲ ਹੀ stay blessed, keep smiling and keep growing. Thank you.